ਅੱਜ ਦੀ ਪ੍ਰੈਸ ਕਾਨਫਰੰਸ ਲਈ ਤੋਂ ਇਸਲੀਬ ਲਾਇਆ ਕਿ ਰੀਸੈਂਟਲੀ ਇੱਕ ਨਿਊਜ਼ ਦੇ ਵਿੱਚ ਆਇਆ ਸੀਗਾ ਕਿ ਇੱਕ ਚੋਰੀ ਹੋਈ ਸੀ ਇੱਥੇ ਵੱਡੀ ਜੁਐਲਰੀ ਦੀ 13 ਹੋਲਮੋਸਟ ਹੋਈ ਸੀ ਚੋਰੀ ਤੇ 14 ਹੋਸੀ ਇੱਕ ਐਫ ਆਈ ਆਰ ਰਜਿਸਟਰ ਕੀਤੀ ਸੀ ਉਸ ਉੱਤੇ 55 ਨੰਬਰ ਰਣਜੀਤ ਐਵੇਨਿਊ ਪੁਲਿਸ ਸਟੇਸ਼ਨ ਦੇ ਵਿੱਚ ਅੰਡਰ ਦੀ ਆਨਰੇਬਲ ਗਾਈਡੈਂਸ ਆਫ ਸੀਪੀ ਅੰਮ੍ਰਿਤ ਸਰ ਐਸ ਐਚਓ ਸਾਹਿਬ ਨੇ ਬਹੁਤ ਹੀ ਵਧੀਆ ਕੰਮ ਕਰਦੇ ਹੋਏ ਇਹਦੇ ਵਿੱਚ ਇੱਕ ਸਕਸੈਸ ਪ੍ਰਾਪਤ ਕੀਤਾ ਹੈ ਜਿਹਦੇ ਵਿੱਚ ਕੀ ਅਸੀਂ ਅਕਿਊਜ਼ਡ ਨੂੰ ਫੜਨ ਦੇ ਵਿੱਚ ਕਾਮਯਾਬ ਹੋਇਆ ਤੇ ਇੱਕ ਮੇਜਰ ਰਿਕਵਰੀ ਹੋਈ ਹੈ ਸਾਡੇ ਤੋਂ ਜਿੰਨੇ ਵੀ 골ਡ ਆਈਟਮਸ ਤੇ ਟਾਈਮਟ ਦੀ ਜੁਲਰੀ ਜਿਹੜੀ ਆਈਟਮਸ ਸੀਗੀਆਂ ਵੱਡੇ ਪੱਦਰ ਦੀ ਉਹ ਸਕਸੈਸਫੁਲੀ ਅਸੀਂ ਰਿਕਵਰ ਕੀਤੀ ਹੈ ਤੇ ਉਸ ਦੇ ਉਸ ਕੇਸ ਦੇ ਲਈ ਅਸੀਂ ਤੁਹਾਨੂੰ ਬੁਲਾਇਆ ਸੀ ਤੇ ਪ੍ਰੈਸ ਕਾਨਫਰੰਸ ਕੀਤੀ ਸੀ ਇਹ ਜਿਹੜੇ ਕੰਪਲੇਨੈਂਟ ਸੀ ਗੁਨਪ੍ਰੀਤ ਕੌਰ ਪੁੱਤਰ ਆਪਣਾ ਹਰਪ੍ਰੀਤ ਸਿੰਘ ਹੈ ਵਾਸੀ D1A 877 ਰਣਜੀਤ ਐਵੇਨਿਊ D ਬਲਾਕ ਦੇ ਵਿੱਚ ਹੀ ਰਹਿੰਦੇ ਸੀ ਤਾਂ ਇਹਨਾਂ ਨੇ ਆਪਣੇ ਘਰ ਆ ਕੇ ਦੇਖਿਆ ਕਿ ਇਹਨਾਂ ਦਾ ਜਿਹੜਾ ਸੋਨੇ ਦਾ ਤੇ ਜੁਲੀ ਜਿਹੜੀ ਇਹਨਾਂ ਨੂੰ ਪੁਛਤੈਨੀ ਹੈਰਿਡਿਟਰੀ ਜਿਹੜੀ ਮਿਲੀ ਸੀ ਉਹ ਇਹਨਾਂ ਦੇ ਘਰੋਂ ਗਾਇਬ ਸੀ ਤੇ ਫਿਰ ਉਸੇ ਘੜੀ ਦੇ ਵਿੱਚ ਅਸੀਂ ਇਨਵੈਸਟੀਗੇਟ ਕਰਦੇ ਹੋਏ ਜਿਹੜੇ ਵੀ ਇਹਨਾਂ ਦੇ ਕੰਮ ਕਰਦੇ ਸੀਗੇ ਉੱਥੇ ਸਰਵਿਸ ਕਰਦੇ ਸੀ ਉਹਨਾਂ ਨੂੰ ਅਸੀਂ ਚੈੱਕ ਕੀਤਾ ਸਰਵੈਂਟਸ ਵਗੈਰਾ ਨੂੰ ਤਾਂ ਉਹਦੇ ਤੋਂ ਸਾਨੂੰ ਪਤਾ ਲੱਗੇ ਕਿ ਕੁਲਵਿੰਦਰ ਕੌਰ ਜਿਹੜੀ ਅਕਿਊਜ਼ ਸੀਗੀ ਉਹਦੇ ਤੋਂ ਸਾਨੂੰ ਅਸੀਂ ਜਦੋਂ ਸਰਚ ਵਗੈਰਾ ਕੀਤੀ ਉਹਨਾਂ ਤੋਂ ਸਾਨੂੰ ਇਹ ਸਾਰਾ ਗੋਲਡ ਔਰਨਮੈਂਟਸ ਉਹਨਾਂ ਤੋਂ ਰਿਕਵਰ ਹੋਏ ਤੇ ਇੱਕ ਬਿਗ ਐਪਰੀਸ਼ੀਏਸ਼ਨ ਹੈ ਟੀਵਰਡਸ ਰੰਜੀਤ ਐਵੇਨਿਊ ਪੁਲਿਸ ਸਟੇਸ਼ਨ ਐਸਿਟੂਸ ਸਾਹਿਬ ਦਾ ਬਹੁਤ ਵਧੀਆ ਇਹਨਾਂ ਨੇ ਕੰਮ ਕਰਦੇ ਹੋਏ ਰਿਕਵਰੀ ਨੂੰ ਇਫੈਕਟ ਕੀਤਾ ਸਰ ਕੁਲਵਿੰਦਰ ਕੌਰ ਘਰ ਦੇ ਵਿੱਚ ਕੀ ਕੰਮ ਦੀ ਰਹੀ ਸੀ ਸਰਵੈਂਟ ਦਾ ਕੰਮ ਕਰਦੀ ਸੀ ਜਿਵੇਂ ਆਪਣਾ ਨੋਰਮਲ ਹੈਲਪ ਡੋਮੈਸਟਿਕ ਹੈਲਪ ਤਾਂ ਹੁੰਦਾ ਜੀ ਉਹਦੇ ਨਾਲ ਹੋਰ ਵੀ ਕੋਈ ਲੋਕ ਸ਼ਾਮਿਲ ਸੀ ਨਹੀਂ ਹਲੇ ਤੱਕ ਕੋਈ ਸਾਂ ਸ਼ਾਮਿਲ ਨਹੀਂ ਇਹਦੇ ਚਾ ਇਹਦੇ ਘਰ ਵੀ ਬਰਾਮਤ ਹੋਏ ਸਰ ਇਹ ਕਦੋਂ ਦੇ ਕੰਮ ਕਰ ਰਹੀ ਸੀ ਇਹ ਸਚਾਰ ਚਾਰ ਕੇ ਸਾਲ ਹੋ ਗਏ ਸੀ ਆਪਸ ਕੰਮ ਕਰਦੀ ਸਰ ਕਿੰਨੇ ਨੂੰ ਟੋਟਲ ਇੱਕੋ ਹੀ ਲੇਡੀ ਵਾਲੇ ਕੀਤੀ ਹੈ ਰੈਸਕੂ ਇਦੇ ਵਿੱਚ ਰਿਕਵਰੀ ਲਿਸਟ ਹੈ ਇੱਕ ਸੋਨੇ ਦਾ ਹਾਰ ਕਿਤੀ ਹਾਰ ਸੀਗਾ ਇੱਕ ਕੜਾ ਜਿਹੜਾ ਸੀਗਾ ਸੋਨੇ ਦਾ ਤੇ ਡਾਇਮੰਡ ਦਾ ਦੋ ਵੱਡੇ ਕਾਂਟੇ ਸੀਗੇ ਦੋ ਛੋਟੇ ਕਾਂਟੇ ਦੋ ਕੜੇ ਸੋਨੇ ਦੇ ਸੀਗੇ 19 ਨਗ ਡਾਇਮੰਡ ਦੇ ਤਾਂ ਇਟ ਵਾਸ ਇਨ ਅ ਅਪ੍ਰੋਕਸੀਮੇਟ ਵੈਲਿਊਏਸ਼ਨ ਆਫ 14 ਟੂ 15 ਲੱਖਸ ਦਾ ਜਿਹੜਾ ਸੀਗਾ ਜੁਐਲਰੀ ਹੈ ਜਿਹੜੀ ਕਿ ਰਿਕਵਰ ਕੀਤੀ ਹੈ ਵਿਚ ਇਸ ਅ ਸਿਗਨੀਫੀਕੈਂਟ ਆਈ ਊਡ ਸੇ ਅ ਅਚੀਵਮੈਂਟ ਹੋਦੀ ਸਤੋ ਪਹਿਲਾਂ ਵੀ ਇਹਨੇ ਕੋਈ ਵਾਰਦਾਤ ਕੀਤੀ ਹੋਈ ਨਹੀਂ ਇਸ ਤੋਂ ਪਹਿਲਾਂ ਐਸੇ ਕੋਈ ਵਾਰਦਾਤ ਸਾਹਮਣੇ ਨਹੀਂ ਆਏ ਇਹ ਮੇਬੀ ਇਨ ਗਰੀਡ ਆਫ ਸਾਰੇ ਆਰਨਮੈਂਟਸ ਇਹ ਚੀਜ਼ ਕਿਹਦੀ ਸਾਰੇ ਕੋ ਸਾਹਮਣੇ ਆਇਆ ਜੀ ਕਿ ਇਹਨੂੰ ਬੜੀ ਕੋਈ ਬੋਲ ਪੈਗੀ ਚਾਰ ਸਾਲ ਤੋਂ ਇਹਨੇ ਪ੍ਰਾਣੀ ਕੰਮ ਕਰਦੇ ਨੇ ਦੇਖੋ ਗਰੀਡ ਇਟ ਇਫੈਕਟਸ ਦੀ ਮਾਈਂਡ ਕਦੋਂ ਵੀ ਕਰ ਸਕਦਾ ਜੀ ਜਦੋਂ ਇੰਨਾ ਜਿਆਦਾ ਇੰਨੀ ਵੱਡੀ ਅਮਾਉਂਟ ਨੂੰ ਦੇਖ ਕੇ ਮਨ ਲਲਚਾ ਗਿਆ ਤਾਂ ਉਸ ਦੇ ਨਾਲ ਉਹਨਾਂ ਨੇ ਇਸ ਚੋਰੀ ਦੇ ਦੀ ਕਿੱਥੇ ਕਿੱਥੋਂ ਗ੍ਰਿਫਤਾਰੀ ਹੋਈ ਹੈ ਇਹ ਇਹਦੇ ਇਹਦੇ ਘਰ ਚੋਂ ਹੀ ਕੀਤੀ ਹੈ ਜੀ ਤੇ ਰਿਕਵਰੀ ਵੀ ਕਰ ਰਹੀ ਹੋਈ ਹੈ ਜੀ ਇਹਨਾਂ ਸਮਾਨ ਘਰੇ ਰੱਖਿਆ ਸੀ ਕਿਤੇ ਵੇਚਿਆ ਨਹੀਂ ਸੀ ਹਾਂਜੀ ਹਲੇ ਘਰੇ ਹੀ ਸਾਨੂੰ ਬਰਾਬੋ ਦੇ ਸੀ ਵੇਚ ਦੀ ਕੋਸ਼ਿਸ਼ ਕਰੀ ਸੀ ਜਿੰਨਾ ਕਾ ਸਾਨੂੰ ਪਤਾ ਲੱਗਾ ਬਟ ਇਟ 올 ਗਾਟ ਇਫੈਕਟਡ ਉਸ ਤੋਂ ਪਹਿਲੇ ਹੀ ਇਸ ਰਿਕਵਰੀ ਕਰ